ਤੇ ਉਹ ਅੱਜ ਆੜਤੀ ਐਸੋਸੀਏਸ਼ਨ ਵੱਲੋਂ 2 ਦਿਨ ਵਾਸਤੇ ਮੰਡੀ ਬੰਦ ਕੀਤੀ ਜਾ ਰਹੀ ਹੈ ਔਰ ਸਾਰੀਆਂ ਕਿਸਾਨ ਯੂਨੀਅਨ ਸਾਥ ਦੇ ਰਹੇ ਨੇ। ਕੀ ਮੰਗਾਂ ਹੈਗੀਆਂ ਨੇ?
ਮੈਂ ਜੀ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਜ਼ਿਲ੍ਹਾ ਪ੍ਰਧਾਨ ਭੁਪਿੰਦਰ ਸਿੰਘ ਜੀ ਦੌਲਤਪੁਰਾ। ਅੱਜ 3 ਤੇ 4 ਤਰੀਕ ਨੂੰ ਆੜ੍ਹਤੀਆ ਐਸੋਸੀਏਸ਼ਨ ਵੱਲੋਂ ਪੂਰਨ ਤੌਰ ਤੇ 3 ਤੇ 4 ਤਰੀਕ ਨੂੰ ਮੰਡੀ ਬੰਦ ਕੀਤੀ ਜਾ ਰਹੀ ਹੈ, ਕਿਉਂਕਿ ਕਿਸਾਨ ਦਾ ਤੇ ਆੜ੍ਹਤੀਏ ਦਾ ਇੱਕ ਨੌ ਮਾਸ ਦਾ ਰਿਸ਼ਤਾ ਹੈ। ਜਦੋਂ ਕਿਸਾਨ ਨੂੰ ਰਾਤ ਨੂੰ ਲੋੜ ਪੈ ਜੇ, ਕੋਈ ਢਿੱਲਾ ਬਿਮਾਰ ਹੋ ਜਾਏ, ਕੋਈ ਢਿੱਲਾ ਮੱਸਾ ਹੋ ਜਾਏ ਜਾਂ ਕਿਤੇ ਵਿਆਹ ਤੇ ਸ਼ਾਦੀ ਧਰਿਆ, ਅਸੀਂ ਭੱਜ ਕੇ ਆੜ੍ਹਤੀਏ ਕੋਲੇ ਆਉਂਦੇ ਹਾਂ, ਸਾਡੀ ਉਹ ਲੋੜਾਂ ਪੂਰੀਆਂ ਕਰਦਾ। ਸਾਡੇ ਨਾਲ ਆੜ੍ਹਤੀਏ ਦਾ ਬਹੁਤ ਗੂੜ੍ਹਾ ਰਿਸ਼ਤਾ ਹੈ। ਅਸੀਂ ਇਸ ਰਿਸ਼ਤੇ ਦੇ ਵਿੱਚ ਨਿਖਾਰ ਨਹੀਂ ਪੈਣ ਦੇਣਾ ਚਾਹੁੰਦੇ, ਕਿਉਂਕਿ ਸਰਕਾਰਾਂ ਦੀਆਂ ਨੀਤੀਆਂ, ਉਹਨਾਂ ਨੀਤੀਆਂ ਨੂੰ ਅਸੀਂ ਤੋੜਨ ਵਾਸਤੇ ਵਿਰੋਧ ਕਰਦੇ ਹਾਂ ਉਹਦਾ। ਜੋ ਕੱਲ੍ਹ ਪੰਜਾਬ ਸਰਕਾਰ ਨੇ ਆਪਦਾ ਫੈਸਲਾ ਵਾਪਸ ਲਿਆ, ਅਸੀਂ ਉਹਦਾ ਸਵਾਗਤ ਕਰਦੇ ਹਾਂ। ਅੱਜ ਦਾ ਜਿਹੜਾ ਇਹ ਸਾਡਾ ਧਰਨਾ ਪ੍ਰਦਰਸ਼ਨ, ਅਸੀਂ ਆੜ੍ਹਤੀ ਐਸੋਸੀਏਸ਼ਨ ਦੇ ਸੱਦੇ ਦੇ ਉੱਤੇ ਪੂਰਨ ਤੌਰ ਤੇ ਸਮਰਥਨ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਵੱਲੋਂ ਅਸੀਂ ਉਹਨਾਂ ਦੇ ਹਮਾਇਤ ਦੇ ਵਿੱਚ ਜਾ ਰਹੇ ਹਾਂ। ਜੋ ਉਹਨਾਂ ਨੇ ਐਫਸੀਆਈ ਦੇ ਦਫ਼ਤਰ ਦੇ ਮੂਹਰੇ 11 ਵਜੇ ਤੋਂ ਲੈ ਕੇ ਧਰਨਾ ਸ਼ੁਰੂ ਕਰਨਾ, ਅਸੀਂ ਉਹਦੇ ਵਿੱਚ ਵਰਕਰ ਆਪਦੇ ਸਾਰੇ ਸਾਡੇ ਆਗੂ ਸਾਹਿਬਾਨ ਇਕੱਠੇ ਹੋ ਰਹੇ ਆ। ਇੱਥੋਂ ਅਸੀਂ ਇਕੱਠੇ ਹੋ ਕੇ ਅਸੀਂ ਉਹਨਾਂ ਦੇ ਆੜ੍ਹਤੀਆ ਦਫ਼ਤਰ ਦੇ ਵਿੱਚ ਜਾਵਾਂਗੇ, ਉਹਨਾਂ ਨੂੰ ਪੂਰਨ ਤੌਰ ਤੇ ਸਮਰਥਨ ਕਰਾਂਗੇ।
ਦੇਖੋ, ਇਹ ਗਵਰਨਮੈਂਟ ਆਫ ਇੰਡੀਆ ਪਿਛਲੇ ਕਾਫੀ ਸਮੇਂ ਤੋਂ, ਜਦੋਂ ਇਹਨਾਂ ਨੇ ਬਿਹਾਰ ਦੇ ਵਿੱਚ APMC act ਖਤਮ ਕੀਤਾ ਹੈ 2014 ਦੇ ਵਿੱਚ, ਉਸ ਤੋਂ ਬਾਅਦ ਇਹਨਾਂ ਦੀਆਂ ਅੱਖਾਂ ਦੇ ਵਿੱਚ ਇਹ ਗੱਲ ਰੜਕ ਰਹੀ ਹੈ ਕਿ ਜਿਹੜਾ ਆੜ੍ਹਤੀਆ ਮੰਡੀਆਂ 'ਚ ਕੰਮ ਕਰਦਾ ਹੈ, ਉਹਦੇ ਨਾਲ ਜਿੱਥੇ ਇਹਨਾਂ ਨੂੰ ਆੜ੍ਹਤ ਦੇ ਕੇ ਨੁਕਸਾਨ ਸਮਝਦੇ ਨੇ, ਉੱਥੇ ਕਿਸਾਨੀ ਨੂੰ ਵੀ ਬਰਬਾਦ ਕਰਨ ਤੇ ਤੁਲੀ ਵੀ ਹੈ ਕੇਂਦਰ ਸਰਕਾਰ, ਜਿਸ ਦੇ ਵਿੱਚ ਇਹਨਾਂ ਨੇ ਪਹਿਲਾਂ ਇੱਕ ਹਥਕੰਡਾ ਵਰਤਿਆ ਕਿ ਜਿਹੜੇ ਕਾਲੇ ਕਾਨੂੰਨ ਲਾਗੂ ਕੀਤੇ ਪੂਰੇ ਦੇਸ਼ ਦੇ ਵਿੱਚ, ਜਿਹਦਾ ਸਭ ਤੋਂ ਜ਼ਿਆਦਾ ਨੁਕਸਾਨ ਪੰਜਾਬ ਤੇ ਹਰਿਆਣਾ ਨੂੰ ਹੋਣਾ ਸੀ। ਸਾਡੇ ਪੰਜਾਬ ਤੇ ਹਰਿਆਣਾ ਤੇ ਪੂਰੇ ਦੇਸ਼ ਦੇ ਕਿਸਾਨਾਂ ਨੇ ਉਸ ਦਾ ਵਿਰੋਧ ਕੀਤਾ। ਉਹ ਵਿਰੋਧ ਤੋਂ 20 ਮਹੀਨੇ ਬਾਅਦ ਜੋ ਕੇਂਦਰ ਦੀ ਸਰਕਾਰ ਹੈ, ਸਾਡੇ ਸਤਿਕਾਰਯੋਗ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੇ ਇਸ ਕਾਨੂੰਨਾਂ ਨੂੰ ਇੱਕ ਵਾਰੀ ਵਿਦਹੈਲਡ ਕਰ ਦਿੱਤਾ, ਹੋਲਡ ਕਰ ਦਿੱਤਾ, ਪਰ ਉਸ ਨੂੰ ਲੁਕਵੇਂ ਢੰਗ ਨਾਲ ਸਰਕਾਰਾਂ ਜਿਹੜੀਆਂ ਲਾਗੂ ਕਰਦੀਆਂ ਜਾ ਰਹੀਆਂ, ਜਿਹਦੇ ਨਤੀਜੇ ਵਜੋਂ ਪਿਛਲੇ ਸੀਜ਼ਨ ਦੇ ਕਣਕ ਦੇ 2023-24 ਦੀ ਜਿਹੜੀ ਕਣਕ ਦੀ ਸਾਡੀ ਆਮਦ ਸੀ, ਉਹਦੇ 'ਚ ਜੋ ਅਡਾਨੀ ਗਰੁੱਪ ਦਾ ਇਹ ਸੈਲੋ ਹੈ, ਜਿੱਥੇ 2 ਲੱਖ ਮੀਟ੍ਰਿਕ ਟਨ ਦੀ ਕਪੈਸਿਟੀ ਹੈ, ਕਹਿਣ ਦਾ ਭਾਵ 40 ਲੱਖ ਬੋਰੀ ਕਣਕ ਸਟੋਰ ਹੁੰਦੀ ਹੈ, ਜਿਹੜੀ ਕਿ ਜਦੋਂ ਇਹ ਸੈਲੋ ਦੀ ਸ਼ੁਰੂਆਤ ਕੀਤੀ ਗਈ, ਬੜੀਆਂ ਇਹਨਾਂ ਨੇ ਐਫਰਟਸ ਕੀਤੀਆਂ ਅਡਾਨੀ ਗਰੁੱਪ ਨੇ, ਐਫਸੀਆਈ ਨੇ, ਕਿ ਕਿਸੇ ਤਰੀਕੇ ਅਸੀਂ ਇਹਨੂੰ ਚਾਲੂ ਕਰ ਲਈਏ ਆੜ੍ਹਤੀਆਂ ਤੋਂ ਬਿਨਾਂ, ਪਰ ਇਹ ਆੜ੍ਹਤੀਆਂ ਤੋਂ ਬਿਨਾਂ ਚੱਲ ਨਹੀਂ ਸਕਿਆ। ਇਹਨਾਂ ਨੇ ਕਿਸਾਨਾਂ ਨੂੰ ਲਾਲਚ ਵੀ ਦਿੱਤਾ 20 ਰੁਪਏ ਕੁਇੰਟਲ ਵਧਾ ਕੇ 25 ਰੁਪਏ ਕੁਇੰਟਲ, ਪਰ ਆੜ੍ਹਤੀਆਂ ਤੇ ਕਿਸਾਨਾਂ ਦਾ ਜੋ ਨਹੁੰ ਮਾਸ ਦਾ ਰਿਸ਼ਤਾ ਹੈ, ਉਸ ਨੂੰ ਨਿਭਾਉਂਦਿਆਂ ਕਿਸਾਨਾਂ ਨੇ ਆੜ੍ਹਤੀਆਂ ਤੋਂ ਬਿਨਾਂ ਕਣਕ ਭੰਡਾਰਨ ਦੇ ਵਿੱਚ ਕੋਈ ਮਦਦ ਨਹੀਂ ਕੀਤੀ। ਆਖਰ ਐਫਸੀਆਈ ਨੂੰ ਸਾਡੇ ਜਿਹੜਾ ਆੜ੍ਹਤੀਆ ਵਰਗ ਹੈ ਇੱਥੋਂ ਦਾ, ਮੋਗਾ, ਤਲਵੰਡੀ ਭਾਈ, ਬਾਘਾ ਪੁਰਾਣਾ ਤੇ ਨਾਲ ਲੱਗਦੇ ਪਰਚੇਸ ਸੈਂਟਰਾਂ ਤੇ, ਉਹਨਾਂ ਨਾਲ ਕੰਪਰੋਮਾਈਜ਼ ਕਰਕੇ ਸਾਡੇ ਇਹ ਗੱਲ ਪ੍ਰਵਾਨ ਕਰ ਲਈ ਵੀ ਜਿਹੜੇ ਤੁਹਾਡੇ ਕਿਸਾਨ ਫਸਲ ਲੈ ਕੇ ਆਉਣਗੇ, ਅਸੀਂ ਆੜ੍ਹਤ ਤੁਹਾਨੂੰ ਦੇਵਾਂਗੇ। ਕਾਫੀ ਸਮਾਂ ਇਹ ਚੱਲਦਾ ਰਿਹਾ, ਪਰ ਪਿਛਲੇ ਸਾਲ ਇਹਨਾਂ ਦਾ ਅਸਲੀ ਰੂਪ ਸਾਹਮਣੇ ਆ ਗਿਆ ਐਫਸੀਆਈ ਦਾ। ਇਹਨਾਂ ਨੇ ਉਹ ਸਾਡੀ ਆੜ੍ਹਤ ਆੜ੍ਹਤੀਆਂ ਦੀ ਰੋਕ ਲਈ, ਜਿਸ ਦੇ ਸਬੰਧ ਵਿੱਚ ਅਸੀਂ 25/9 ਨੂੰ ਮੋਗਾ ਵਿਖੇ ਤੁਹਾਡੇ ਸ਼ਹਿਰ ਦੇ ਵਿੱਚ ਬੜਾ ਵੱਡਾ ਇੱਕ ਭਰਵਾਂ ਇਕੱਠ ਪੂਰੇ ਪੰਜਾਬ ਦਾ ਕੀਤਾ ਇਸ ਦੇ ਵਿਰੋਧ 'ਚ। ਉਸ ਤੋਂ ਬਾਅਦ ਅਸੀਂ 5 ਅਕਤੂਬਰ ਨੂੰ ਐਫਸੀਆਈ ਦੇ ਜੋ ਜੀਐਮ ਸਾਹਿਬ ਨੇ ਸਾਡੇ ਚੰਡੀਗੜ੍ਹ ਵਿਖੇ, ਉੱਥੇ ਅਸੀਂ ਧਰਨਾ ਰੱਖਿਆ। ਉਹਦੇ ਨਤੀਜੇ ਵਜੋਂ ਅੱਜ ਦਸੰਬਰ ਜਨਵਰੀ ਦੇ ਵਿੱਚ ਇਹਨਾਂ ਨੇ 23 ਰੁਪਏ, ਕਹਿਣ ਦਾ ਭਾਵ ਹੈ ਕਿ ਪਹਿਲਾਂ 2.5 ਤੋਂ ਸਾਡੀ ਆੜ੍ਹਤੀ ਇਹਨਾਂ ਨੇ 46 ਰੁਪਏ ਕੁਇੰਟਲ ਫਿਕਸ ਕਰਤੀ, ਜਿਹੜੀ ਅੱਜ ਚੱਲਦੇ ਚੱਲਦੇ 4 ਸਾਲ ਦੇ ਵਿੱਚ 2.5% ਤੋਂ ਘਟ ਕੇ 2% ਰਹਿ ਗਈ। ਉਸ ਦਾ ਅੱਧ ਜਿਹੜਾ ਹੈ ਉਹ ਸਾਡੇ ਆੜ੍ਹਤੀਆਂ ਨੂੰ ਇਹਨਾਂ ਨੇ ਦਿੱਤਾ, ਲੇਕਿਨ ਅੱਧ ਦਾ ਸਾਡਾ ਇਹ ਵਾਅਦਾ ਕਰ ਲਿਆ ਲੋਕਲ ਜਿਹੜੇ ਸਾਡੇ ਪੰਜਾਬ ਲੈਵਲ ਦੇ ਅਫੀਸਰ ਸਾਹਿਬਾਨ ਨੇ ਕਿ ਤੁਹਾਨੂੰ ਆੜ੍ਹਤ ਜਿਹੜੀ ਆ ਬਾਕੀ ਵੀ ਮਿਲ ਜਾਏਗੀ। ਪਿਛਲੇ ਦਿਨੀਂ ਸਾਡੇ ਜੋ ਸਕੱਤਰ ਰਹਿ ਚੁੱਕੇ ਨੇ ਮਾਨਯੋਗ ਸਰਦਾਰ ਗੁਰਕੀਰਤ ਕਿਰਪਾਲ ਸਿੰਘ ਜੀ ਨੇ, ਉਹਨਾਂ ਨੇ ਬਹੁਤ ਐਫਰਟਸ ਕੀਤੀਆਂ। ਸਾਡੇ ਜੀਐਮਐਫਸੀ ਆਪਣੇ ਪਨਗ੍ਰੇਨ ਨੇ ਫਾਈਨੈਂਸ ਦੇ ਸ਼੍ਰੀ ਸਰਵੇਸ਼ ਜੀ, ਉਹਨਾਂ ਨੇ ਵੀ ਬੜੀ ਕੋਸ਼ਿਸ਼ਾਂ ਕੀਤੀਆਂ ਤੇ ਗਵਰਨਮੈਂਟ ਆਫ ਇੰਡੀਆ ਨੂੰ ਲੈਟਰ ਲਿਖਿਆ ਕਿ ਇਹ ਪੋਸੀਬਲ ਨਹੀਂ ਗਾ, ਜਦ ਤੱਕ ਤੁਸੀਂ ਬਕਾਇਆ ਨਹੀਂ ਦਿੰਦੇ, ਅੱਗੇ ਤੋਂ ਇਹ ਤੁਹਾਡੇ ਸਟੋਰ ਖਾਲੀ ਰਹਿ ਜਾਣਗੇ, ਸੈਲੋ ਜਿਹੜੇ ਆ। ਤਾਂ ਉਹਨਾਂ ਨੇ ਸਾਨੂੰ ਯਕੀਨ ਦਵਾਇਆ ਕਿ ਇਹ ਜਿਹੜੀ ਆੜ੍ਹਤ ਆ ਤੁਹਾਨੂੰ ਸੀਜ਼ਨ ਤੋਂ ਪਹਿਲਾਂ ਪਹਿਲਾਂ ਮਿਲ ਜੇਗੀ। ਇਹਦੇ ਵਿੱਚ ਮੈਂ ਕੱਲ੍ਹ ਸ਼੍ਰੀ ਨਿਵਾਸਨ ਜੀ, ਸਾਡੇ ਜਿਹੜੇ ਜੀਐਮ ਨੇ ਮੌਜੂਦਾ ਐਫਸੀਆਈ ਦੇ, ਆਈਏਐਸ ਅਫੀਸਰ ਨੇ ਪੰਜਾਬ ਕੇਡਰ ਦੇ, ਉਹਨਾਂ ਨੂੰ ਮਿਲ ਕੇ ਆਇਆ। ਲੇਕਿਨ ਗਵਰਨਮੈਂਟ ਆਫ ਇੰਡੀਆ ਵੱਲੋਂ ਅਜੇ ਤੱਕ ਕੋਈ ਲੈਟਰ ਨਾ ਤਾਂ ਪਿਛਲਾ ਜਿਹੜਾ ਬਕਾਇਆ ਉਹਦਾ ਦੇਣ ਦਾ ਤੇ ਨਾ ਇਹ ਯਕੀਨੀ ਬਣਾਇਆ ਗਿਆ ਕਿ ਆਉਣ ਵਾਲੇ ਸਮੇਂ 'ਚ ਆੜ੍ਹਤ ਜਿਹੜੀ ਹੈ ਸੈਲੋ 'ਚ ਲੱਗਣ ਵਾਲੇ ਮਾਲ ਦੀ ਪੂਰੀ 46 ਰੁਪਏ ਕੁਇੰਟਲ ਮਿਲੇਗੀ। ਜਿਸ ਦੇ ਵਿਰੋਧ ਵਿੱਚ ਅਸੀਂ ਅੱਜ 3 ਤਰੀਕ ਤੇ ਕੱਲ੍ਹ 4 ਤਰੀਕ 2 ਦਿਨ ਇਹਨਾਂ ਮੰਡੀਆਂ ਦੇ ਜਿਹੜੇ ਆੜ੍ਹਤੀ ਆਪਣੇ ਸਾਡੇ ਵੀਰ ਨੇ, ਸਾਡੇ ਇਸ ਇਲਾਕੇ ਨਾਲ ਜੋ ਕਿਸਾਨ ਜਥੇਬੰਦੀਆਂ ਦੇ ਆਗੂ ਸਾਹਿਬਾਨ ਨੇ ਤੇ ਸਾਡੇ ਮੰਡੀਆਂ 'ਚ ਕੰਮ ਕਰਦੇ ਮਜ਼ਦੂਰ ਜਿਨ੍ਹਾਂ ਦੇ ਕੋਲ ਰੋਟੀ ਰੋਜੀ ਖੋਹੀ ਜਾ ਰਹੀ ਹੈ, ਉਹਨਾਂ ਦੇ ਸਹਿਯੋਗ ਦੇ ਨਾਲ ਅੱਜ ਅਸੀਂ ਇਹ ਧਰਨਾ ਮਾਰਿਆ ਹੈ ਡੀਐਮਐਫਸੀ ਦੇ ਦਫ਼ਤਰ ਦੇ ਵਿੱਚ ਆ ਕੇ। ਇਸ ਤੋਂ ਅਗਲਾ ਪ੍ਰੋਗਰਾਮ ਜਿਹੜਾ ਅਸੀਂ ਜਲਦੀ ਉਲੀਕਣ ਜਾ ਰਹੇ ਹਾਂ ਕਿ ਜਿਹੜਾ ਅਡਾਨੀ ਗਰੁੱਪ ਦਾ ਸੈਲੋ ਹੈ ਤੁਹਾਡੇ ਡਗਰੂ ਵਿਖੇ, ਉਹਦਾ ਵੀ ਅਸੀਂ ਘਿਰਾਓ ਅਣਮਿੱਥੇ ਸਮੇਂ ਲਈ ਕਰਾਂਗੇ ਤਾਂ ਕਿ ਇਹ ਗੋਡਾਊਨ ਖਾਲੀ ਰਵੇ, ਜਿਹਦੇ ਨਾਲ ਕਿ ਇਹਨਾਂ ਨੂੰ ਪਤਾ ਲੱਗ ਜੇ ਕਿ ਆੜ੍ਹਤੀਆਂ ਤੋਂ ਬਿਨਾਂ ਇਹ ਜਿਹੜਾ ਮੰਡੀਕਰਨ ਸਿਸਟਮ ਚੱਲ ਨਹੀਂ ਸਕਦਾ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਿਹੜੀ ਸਾਡੀ ਆੜ੍ਹਤ ਉਹ ਸਿਰਫ 46 ਰੁਪਏ ਕੁਇੰਟਲ ਹੈ, ਅਡਾਨੀ ਗਰੁੱਪ ਜਿਹੜਾ ਐਫਸੀਆਈ ਦੇ ਰਾਹੀਂ ਦਿੰਦਾ ਸਾਨੂੰ, ਕਿਉਂਕਿ ਅਡਾਨੀ ਗਰੁੱਪ ਨੇ ਤੇ ਕਿਰਾਇਆ ਲੈ ਲੈਣਾ, ਚਾਹੇ ਖਾਲੀ ਪਿਆ ਰਵੇ ਚਾਹੇ ਭਰ ਜਾਵੇ। ਲੇਕਿਨ ਜਿਹੜੀ ਐਫਸੀਆਈ ਖਰੀਦ ਕਰਦੀ ਹੈ ਉਹਨੂੰ ਜੇ ਉਹ ਸਾਨੂੰ ਆੜ੍ਹਤ ਨਹੀਂ ਦਿੰਦੀ ਤਾਂ ਮੈਂ ਸਮਝਦਾ ਵੀ 200 ਰੁਪਏ ਕੁਇੰਟਲ ਤੋਂ ਵੱਧ ਇਹਨਾਂ ਨੂੰ ਖਰਚਾ ਪੈਣਾ ਹੈ, ਕਿਉਂਕਿ ਜਿਹੜਾ ਗੰਨੀ ਬੈਗਸ ਆ, ਖਾਲੀ ਬੋਰੀਆਂ ਹੈ, ਉਹਦੀ ਮਾਰਕੀਟ ਰੇਟ 30-32 ਰੁਪਏ ਹੈ। ਲੇਕਿਨ ਇਹ ਜਿਹੜੀ ਜੂਟ ਕਾਰਪੋਰੇਸ਼ਨ ਆਫ ਇੰਡੀਆ ਤੋਂ ਖਰੀਦੀ ਐਫਸੀਆਈ, ਮੈਨੂੰ ਪਤਾ ਲੱਗਾ ਭਰੋਸੇਯੋਗ ਵਸੀਲਿਆਂ ਤੋਂ ਵੀ ਸ਼ਾਇਦ 70-72 ਰੁਪਏ ਪਰ ਬੈਗ ਤੇ ਖਰੀਦਦੇ ਆ। ਇੱਕ ਕੁਇੰਟਲ 'ਚ ਦੋ ਬੋਰੀਆਂ ਲੱਗਦੀਆਂ। ਇਹ ਤੋਂ ਬਿਨਾਂ ਭਰਾਈ, ਸਿਲਾਈ, ਲਦਾਈ, ਸਫਾਈ, ਲੋਡਿੰਗ, ਟਰਾਂਸਪੋਰਟ ਵਗੈਰਾ ਪਾ ਕੇ 200 ਰੁਪਏ ਕੁਇੰਟਲ ਤੋਂ ਵੱਧ ਦੇਣਾ ਪਏਗਾ। ਦੇਖੋ, ਭਗਵੰਤ ਮਾਨ ਸਰਕਾਰ ਹੋਵੇ ਚਾਹੇ ਕੇਂਦਰ ਦੀ ਸਰਕਾਰ ਹੋਵੇ, ਸਰਕਾਰਾਂ ਸਾਰੀਆਂ ਚਾਹੁੰਦੀਆਂ ਕਿ ਵਪਾਰੀ ਖਤਮ ਹੋਵੇ। ਕਿਸਾਨੀ ਦੇ ਹੱਕ 'ਚ ਤਾਂ ਵਪਾਰੀ ਦੇ ਹੱਕ 'ਚ ਕੋਈ ਸਰਕਾਰ ਵੀ ਨਹੀਂ ਗੀ, ਕੋਈ ਪਾਰਟੀ ਦੀ ਸਰਕਾਰ ਵੀ ਨਹੀਂ ਸੋਚਦੀ, ਜਦ ਕਿ ਸਾਡਾ ਜਿਹੜਾ ਪੰਜਾਬ ਹੈ ਉਹ ਐਗਰੀਕਲਚਰ ਤੋਂ ਬਿਨਾਂ ਬਚ ਨਹੀਂ ਸਕਦਾ। ਇਹ ਉਹ ਪੰਜਾਬ ਹੈ, ਉਹ ਕਿਸਾਨ ਹੈ ਪੰਜਾਬ ਦਾ, ਉਹ ਜਿਹੜਾ ਇਕੱਠੇ, ਜੋ ਹਰਿਆਣਾ ਤੇ ਪੰਜਾਬ ਇਕੱਠੇ ਹੁੰਦੇ ਸੀ 1966 ਤੋਂ ਪਹਿਲਾਂ, ਇਹ ਉਹੀ ਕਿਸਾਨ ਨੇ ਜਿਨ੍ਹਾਂ ਨੇ ਹਿੰਦੁਸਤਾਨ ਦੀ ਨੱਕ ਬਚਾਈ ਹੈ, ਲਾਜ ਬਚਾਈ ਹੈ, ਜਿਹੜੇ ਠੂਠਾ ਲੈ ਕੇ ਅਮਰੀਕਾ ਦੇ ਕੋਲੋਂ ਗੁਲਾਬੀ ਰੰਗ ਦੀ ਕਣਕ, ਜਿਹੜੀ ਕਿ ਮੈਂ ਸਮਝਦਾ ਜਾਨਵਰ ਹੀ ਨਹੀਂ ਖਾਂਦੇ ਸੀ, ਉਹ ਸਾਡੇ ਲੋਕਾਂ ਨੂੰ ਖਾਣ ਨੂੰ ਮਿਲਦੀ ਸੀ, ਉਹ ਤੇ ਛੁਟਕਾਰਾ ਹੀ ਨਹੀਂ ਦਵਾਇਆ, ਪੂਰੇ ਦੁਨੀਆ ਦਾ ਢਿੱਡ ਭਰਿਆ। ਅੱਜ ਉਹਨਾਂ ਦੀ ਬੇਕਦਰੀ ਹੋ ਰਹੀ ਕਿਸਾਨੀ ਦੀ। ਇਹ ਦੋਨਾਂ ਸਰਕਾਰਾਂ ਨੇ, ਮੌਜੂਦਾ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਨੇ ਰਲ ਕੇ ਮੰਡੀਆਂ ਨੂੰ ਇਹ ਬਰਬਾਦ ਕਰਨ ਤੇ ਤੁਲੀਆਂ ਵੀ ਆ। ਪਿਛਲੇ ਦਿਨ ਤੁਸੀਂ ਦੇਖਿਆ, ਇਹਨਾਂ ਨੇ 26 ਜਿਹੜੀਆਂ ਮਾਰਕੀਟ ਕਮੇਟੀਆਂ ਭੰਗ ਕਰਨ ਦਾ, ਮਰਜ ਕਰਨ ਦਾ, ਬੇਸ਼ੱਕ ਉਹ ਕਹਿੰਦੇ ਕਿ ਆਰਥਿਕ ਪੱਖੋਂ ਕਮਜ਼ੋਰ ਆ, ਉਹ ਮੰਡੀਆਂ ਮਾਰਕੀਟ ਕਮੇਟੀਆਂ ਦੇ ਵਿੱਚ ਤਨਖਾਹਾਂ ਨਹੀਂ ਪੂਰੀਆਂ ਕਰ ਸਕਦੇ, ਪਰ ਸਾਨੂੰ ਤੇ ਕਿਸਾਨੀ ਨੂੰ ਸ਼ੰਕਾ ਸੀ ਵੀ ਹੌਲੀ ਹੌਲੀ ਇਹ ਮੰਡੀਕਰਨ ਸਿਸਟਮ ਨਾਲ ਖਤਮ ਕਰ ਦੇਣ। ਮੈਂ ਧੰਨਵਾਦੀ ਹਾਂ ਫਿਰ ਵੀ ਪੰਜਾਬ ਸਰਕਾਰ ਦਾ, ਦੇਰ ਆਏ ਦਰੁਸਤ ਆਏ, ਉਹਨਾਂ ਨੇ ਕੱਲ੍ਹ ਉਹ ਨੋਟੀਫਿਕੇਸ਼ਨ ਵਾਪਸ ਲੈ ਲਿਆ। ਨਹੀਂ ਤਾਂ 8 ਤਰੀਕ ਨੂੰ, 8 ਅਪ੍ਰੈਲ ਨੂੰ YPS ਚੌਂਕ 'ਚ ਕਿਸਾਨ ਜਥੇਬੰਦੀਆਂ ਨੇ ਆੜ੍ਹਤੀਆਂ ਤੇ ਮਜ਼ਦੂਰਾਂ ਦੇ ਸਹਿਯੋਗ ਦੇ ਨਾਲ ਉੱਥੇ ਬੜਾ ਇੱਕ ਵਿਸ਼ਾਲ ਰੈਲੀ ਕਰਨ ਦਾ ਪ੍ਰੋਗਰਾਮ ਬਣਾਇਆ ਸੀ। ਅੱਗੇ 8 ਤਰੀਕ ਨੂੰ ਚੱਲਦਾ ਨਹੀਂ ਚੱਲਦਾ, ਉਹਦੇ ਬਾਰੇ ਕਿਸਾਨ ਜਥੇਬੰਦੀਆਂ ਦੇ ਆਗੂ ਸਾਹਿਬਾਨ ਨਾਲ ਗੱਲ ਕਰਾਂਗੇ, ਕਿਉਂਕਿ ਮੈਂ ਰਾਤੀ ਚੰਡੀਗੜ੍ਹੋਂ ਆਇਆ ਤੇ ਸਾਨੂੰ ਪੰਜਾਬ ਸਰਕਾਰ ਨੇ ਭਰੋਸਾ ਦਵਾਇਆ ਵੀ ਕੋਈ ਮਾਰਕੀਟ ਕਮੇਟੀ ਮਰਜ ਨਹੀਂ ਕੀਤੀ ਜਾਊਗੀ। ਹਾਲਾਂਕਿ ਉਹਦਾ ਸਾਨੂੰ ਕੋਈ ਨੁਕਸਾਨ ਨਹੀਂ, ਕਿਉਂਕਿ ਉਹ ਸਰਕਾਰ ਦੀ ਪਾਲਿਸੀ ਹੈ, ਕਿਸੇ ਨੂੰ ਰੱਖੇ ਨਾ ਰੱਖੇ, ਪਰ ਸਾਡਾ ਤਾਂ ਮਤਲਬ ਮੰਡੀਆਂ ਮਾਰਕੀਟ।
ਕਦੋਂ ਲਗਾਇਆ ਜਾ ਰਿਹਾ ਧਰਨਾ ਜੀ?
ਇਹਦੇ ਬਾਰੇ ਹੁਣੇ ਆ ਮੀਟਿੰਗ ਦੇ ਵਿੱਚ, ਮੇਰਾ ਖਿਆਲ 11 ਤਰੀਕ ਨੂੰ ਆਪਾਂ ਸੋਚਿਆ ਸੀ, 11 ਅਪ੍ਰੈਲ ਤੋਂ ਸ਼ੁਰੂ ਕਰਾਂਗੇ। ਬਾਕੀ ਜੇ ਰੁੱਤੋਂ ਨਹੀਂ, ਅੱਜ ਕਿਸਾਨ ਵੀ ਪਰੇਸ਼ਾਨ ਹੈ, ਆੜ੍ਹਤੀ ਵੀ ਪਰੇਸ਼ਾਨ ਹੈ, ਟਰਾਂਸਪੋਰਟਰ ਵੀ ਪਰੇਸ਼ਾਨ ਹੈ, ਕਿਸਾਨ ਦਾ ਮਜ਼ਦੂਰ ਵੀ ਪਰੇਸ਼ਾਨ ਹੈ। ਅੱਜ ਸਾਰੇ ਤੁਹਾਡੇ ਸਾਹਮਣੇ ਬੈਠੇ ਆ, ਇਹ ਸਾਰੇ ਹੀ ਉਹਨਾਂ ਨੂੰ ਜਵਾਬ ਦੇਣਗੇ, ਕਿਉਂਕਿ ਸਿਵਾਏ ਵੋਟਾਂ ਤੋਂ ਅਸੀਂ ਕਿਸੇ ਸਰਕਾਰ ਦੀ ਲੜਾਈ ਨਹੀਂ ਲੜ ਸਕਦੇ। ਵੋਟਾਂ ਦੇ ਵਿੱਚ ਹੀ ਸਰਕਾਰਾਂ ਬਦਲ ਸਕਦੇ ਆ, ਲਿਆ ਸਕਦੇ ਆ, ਹੋਰ ਸਾਡੇ ਕੋਲੇ ਕੋਈ ਚਾਰਾ ਨਹੀਂ। ਨਾ ਸਾਡੇ ਹੱਥ 'ਚ ਕੋਈ ਏਜੰਸੀ ਇਹੋ ਜਿਹੀ ਜਿਹਦੇ ਨਾਲ ਅਸੀਂ ਇਹਨਾਂ ਲੋਕਾਂ ਨੂੰ ਰੋਕ ਸਕੀਏ, ਨਾ ਸਾਡੇ ਕੋਲ ਕੋਈ ਇਹੋ ਜਿਹੀ ਡਾਂਗ ਹੈ ਜਿਹੜੀ ਚਲਾ ਸਕੀਏ। ਸਾਡੇ ਤੇ ਜਾਂ ਰੱਬ ਹੈ ਤੇ ਜਾਂ ਆਹ ਵੋਟ ਹੈ, ਦੋ ਹੀ ਚੀਜ਼ਾਂ। ਡਗਰੂ ਦਾ ਘਿਰਾਓ, ਹੜਤਾਲ ਨਹੀਂ ਕੀਤੀ ਜਾਵੇਗੀ, ਕਿਉਂਕਿ ਹੜਤਾਲ ਕਰਨ ਨਾਲ ਪੂਰਾ ਪੰਜਾਬ ਦਾ ਕਿਸਾਨ ਡਿਸਟਰਬ ਹੋ ਜਾਏਗਾ। ਕਿਸਾਨਾਂ ਨੂੰ ਡਿਸਟਰਬ ਕਰਨਾ ਸਾਡਾ ਮੰਤਵ ਨਹੀਂ ਹੈ। ਪਹਿਲਾਂ ਡਗਰੂ ਦਾ
ਕਿਸਾਨ ਹੀ ਅਡਾਨੀ ਦੇ ਬਾਹਰ ਧਰਨਾ ਲਾਉਂਦੇ ਆ ਤੇ ਕਿਸਾਨ ਹੀ ਕਹਿੰਦੇ ਅਸੀਂ ਉੱਥੇ ਕਣਕ ਦੇਣੀ, ਆੜ੍ਹਤ ਮੰਡੀਆਂ ਨੂੰ ਨਹੀਂ ਜਾਣਾ।
ਨਹੀਂ, ਕੋਈ ਕਿਸਾਨ ਨਹੀਂ ਕਹਿੰਦਾ। ਦੇਖੋ, ਜੇ ਕੰਮ ਚੱਲਿਆ ਸੀ ਤੇ ਕਿਸਾਨਾਂ ਨੇ ਮਾਲ ਭੇਜਣਾ ਸ਼ੁਰੂ ਕਰਤਾ। ਸਾਨੂੰ ਯਕੀਨ ਹੈ ਕਿਸਾਨ ਸਾਡਾ ਪੂਰਾ ਸਾਥ ਦੇਣਗੇ। ਕੋਈ ਕਿਸਾਨ ਵੀ ਮੰਡੀ ਤੋਂ ਬਿਨਾਂ ਕਣਕ ਨਹੀਂ ਭੇਜੂਗਾ ਜਦ ਤੱਕ ਸਾਡੇ ਨਾਲ ਇਹ ਪੰਜਾਬ ਸਰਕਾਰ, ਕੇਂਦਰ ਸਰਕਾਰ ਇਹ।
ਇਹਦੇ ਮੁਤੱਲਕ ਜੀ ਪਹਿਲਾਂ ਵੀ ਜਿਵੇਂ ਅਸੀਂ ਦੱਸਿਆ ਵੀ ਸਾਡੀ ਜਿਹੜੀ ਦਾਮੀ ਨਾ ਆਉਣ ਦੀ ਵਜ੍ਹਾ ਨਾਲ ਲਾਸਟ ਈਅਰ ਦੀ ਕਣਕ ਦੀ ਦਾਮੀ ਐਫਸੀਆਈ ਦੀ ਅਡਾਨੀ ਸਾਈਲੋ ਵਿੱਚ ਜਿਹੜਾ ਮਾਲ ਗਿਆ, ਉਹ ਨਹੀਂ ਮਿਲੀ ਹੈਗੀ ਔਰ ਉਸ ਦੇ ਸੰਬੰਧੀ ਹੀ ਅੱਜ ਅਸੀਂ ਡੀਐਮ ਆਫਿਸ ਐਫਸੀਆਈ ਦੇ ਮੂਹਰੇ ਧਰਨਾ ਲਾ ਰਹੇ ਹੈਗੇ ਹਾਂ। ਅਸੀਂ ਬਸ ਸਾਰੇ ਜਾਣੇ ਆਸੇ-ਪਾਸੇ ਦੀਆਂ ਮੰਡੀਆਂ ਤੋਂ ਔਰ ਕਿਸਾਨ ਜਥੇਬੰਦੀਆਂ ਨੂੰ ਨਾਲ ਲੈ ਕੇ ਅੱਜ ਧਰਨਾ ਲੱਗਣ ਜਾ ਰਿਹਾ ਹੈਗਾ।
ਕੀ ਮੰਗ ਜਿਹੜੀ ਹੈ, ਕਿੰਨੀ ਦਾਮੀ ਹੈਗੀ ਹੈ ਔਰ ਕੀ ਅੱਗੇ ਪ੍ਰੋਸੈਸ ਰਹੇਗਾ?
ਇਹ ਤਕਰੀਬਨ ਜੀ ਜਿਹੜੀ ਰਹਿੰਦੀ ਦਾਮੀ ਹੈ, ਤਕਰੀਬਨ 3.5 4 ਕਰੋੜ ਰੁਪਏ ਦੀ ਹੈਗੀ ਹੈ ਸਾਰੀਆਂ ਮੰਡੀਆਂ ਦੀ ਆਸ-ਪਾਸ ਦੀ ਔਰ ਮੋਗਾ ਮੰਡੀ ਦੀ, ਜਿਹੜੀ ਕਿ ਪਿਛਲੇ ਸਾਲ ਤੋਂ ਐਫਸੀਆਈ ਨੇ ਸਾਨੂੰ ਨਹੀਂ ਦਿੱਤੀ ਹੈਗੀ ਔਰ ਨਾ ਹੀ ਉਹਦਾ ਕੋਈ ਰੀਜ਼ਨ ਦੱਸਿਆ ਹੈਗਾ।
ਸਰਕਾਰ ਵੱਲੋਂ ਕੱਲ ਮੰਗ ਮੰਨ ਲਿੱਤੀ ਗਈ ਹੈ ਕਿਸਾਨਾਂ ਦੀ ਵੀ ਤੁਸੀਂ ਆੜ੍ਹਤੀਆਂ ਦੇ ਥਰੂ ਹੀ ਵੇਚ ਸਕਦੇ ਹੋ ਗੇਹੂੰ ਤੇ ਸਿੱਧਾ ਲਿਜਾਣ ਦੀ ਜ਼ਰੂਰਤ ਨਹੀਂ ਹੈਗੀ, ਉਹਦੇ ਬਾਰੇ ਕੀ ਕਹੋਗੇ?
ਇਹ ਬਹੁਤ ਵਧੀਆ, ਅਸੀਂ ਸਵਾਗਤ ਕਰਦੇ ਸਰਕਾਰ ਦੇ ਫੈਸਲੇ ਦਾ ਵੀ ਜਿਹੜੇ ਸਾਈਲੋਜ਼ ਜਿਹੜੇ ਮੁਕੱਰਰ ਕੀਤੇ ਗਏ ਸੀ, 12 ਸਾਈਲੋਜ਼, ਜਿੱਥੇ ਕਿ ਉਹਨਾਂ ਨੇ ਆਰਡਰ ਦਿੱਤੇ ਸੀ ਵੀ ਓਪਨ ਜਿਹੜੀ ਵੀਟ ਜਾਊਗੀ ਔਰ ਕਿਤੇ ਨਾ ਕਿਤੇ ਇਹ ਵੀ ਖਦਸ਼ਾ ਸੀਗਾ ਕਿ ਕਿਤੇ ਉੱਥੇ ਡਾਇਰੈਕਟ ਪਰਚੇਜ਼ ਸਰਕਾਰ ਸ਼ੁਰੂ ਕਰਨ ਜਾ ਰਹੀ ਹੈ ਤੇ ਕੱਲ ਇਹ ਡੀ ਨੋਟੀਫਾਈ ਸਰਕਾਰ ਨੇ ਕਰਤਾ ਹੈਗਾ ਔਰ ਸਾਰੇ ਅਸੀਂ ਆੜ੍ਹਤੀਏ, ਮਜ਼ਦੂਰ, ਕਿਸਾਨ ਅਸੀਂ ਇਸ ਫੈਸਲੇ ਦਾ ਸਵਾਗਤ ਕਰਦੇ ਹਾਂ।